ਇੱਥੇ ਦਸਵੰਧ ਦੀ ਮਰਿਆਦਾ ਹੈ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹਾ ਪਛਾਣੈ ਸੇ। ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਦਸਵੰਧ, ਦਸਵਾਂ ਹਿੱਸਾ 100 ਚੋਂ। ਹੁਣ ਵੇਖੋ, ਮਹਾਰਾਜ ਇੱਥੇ ਇਹ ਸਮਝਾਉਂਦੇ ਨੇ, ਜੋ ਵੀ ਆਪਣੀ ਕਿਰਤ ਚੋਂ ਤੂੰ ਗੁਰੂ ਘਰ ਲੈ ਕੇ ਆਉਣਾ, ਜੇ ਕੋਈ ਥੋੜ੍ਹੀ ਕਮਾਈ ਕਰਦਾ ਤੇ ਉਹਦਾ ਦਸਵੰਧ ਥੋੜ੍ਹਾ ਹੈ, ਬਹੁਤੀ ਕਰਦਾ ਤੇ ਉਹ ਭਾਵੇਂ ਸੋਨੇ ਦਾ ਮਹਿਲ ਬਣਾ ਦੇਵੇ। ਤੁਹਾਡੀ ਦਿੱਤੀ ਪੂੰਜੀ ਦੇ ਵਿੱਚੋਂ ਤੁਸੀਂ ਲੰਗਰ ਛਕ ਜਾਣੇ ਨੇ, ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋਣਾ ਹੈ। ਵੇਖੋ, ਕਈ ਗੁਰਦੁਆਰਿਆਂ ਵਾਲੇ ਮੈਡੀਕਲ ਫੈਸਿਲਿਟੀਜ਼ ਵੀ ਦਿੰਦੇ ਨੇ, ਨੰਗੇ ਨੂੰ ਬਸਤਰ ਦਿੰਦੇ ਨੇ, ਭੁੱਖੇ ਦੀਆਂ ਆਂਦਰਾਂ ਲੰਗਰ ਦੇ ਨਾਲ ਕੱਜਦੇ ਨੇ। ਤੋ ਇਹ ਸਰਕਲ ਬਣਿਆ ਹੋਇਆ ਹੈ। ਇਹ ਸਿੱਖੀ ਦਾ ਸਿਧਾਂਤ ਹੈ। ਭਾਵੇਂ 2% ਨੇ ਦੁਨੀਆ ਵਿੱਚ, ਦੇਗ ਤੇ ਤੇਗ ਕਰਕੇ ਸਾਰੀ ਦੁਨੀਆ 'ਚ ਪ੍ਰਫੁੱਲਤ ਹੈ ਨਾਮ, ਇਸੇ ਸਿਧਾਂਤ ਕਰਕੇ। ਤੋ ਮਹਾਰਾਜ ਦਾ ਸਥਾਨ ਸੁੰਦਰ ਹੁੰਦਾ ਹੈ। ਜੋ ਕੁਝ ਵੀ ਮਹਾਰਾਜ ਨਾਲ ਰਿਲੇਟਡ ਹੈ, ਉਹ ਸੁੰਦਰ ਹੀ ਹੁੰਦਾ ਹੈ, ਉਹ ਸੋਭਨੀਕ ਹੀ ਹੁੰਦਾ ਹੈ। ਆਪੋ ਆਪਣੀ ਭਾਵਨਾ ਹੈ, ਜਿੰਨੀ ਕਿਸੇ ਦੀ ਕਮਾਈ ਹੈ ਉਨੀ ਉਹ ਸੇਵਾ ਦੇ ਦਿੰਦਾ ਹੈ। ਜੇ ਕੋਈ ਨਹੀਂ ਦੇ ਸਕਦਾ, ਠੀਕ ਹੈ, ਲੰਗਰ ਤੇ ਛਕਦੇ ਹੀ ਨੇ ਸਾਰੇ ਇੱਥੇ ਆ ਕੇ। ਤੇ ਮੈਂ ਕਈ ਵਾਰ ਹੈਰਾਨ ਰਹਿ ਜਾਂਦਾ, ਕਈ ਬਹੁਤ ਕਿੰਤੂ ਪਰੰਤੂ ਕਰਨਗੇ, ਉਹ ਸੋਨੇ ਦਾ ਚੌਰ ਚੜ੍ਹਾਤਾ ਹੀ, ਇਹ ਗਰੀਬ ਨੂੰ ਦੇ ਦਿੰਦੇ। ਮੇਰੀ ਇੱਕ ਗੱਲ ਦਾ ਖਿਆਲ ਰੱਖਿਓ, ਜਿਹੜਾ ਸਿਧਾਂਤ ਹੈ ਸਿੱਖੀ ਦਾ, ਦਸਵੰਧ ਦਾ, ਇੱਥੇ ਗੁਰੂ ਘਰ ਦੇ ਵਿੱਚ ਜਿਹੜਾ ਵੀ ਆਉਂਦਾ ਸਿਰ ਝੁਕਾ ਕੇ, ਉਹ ਦੀਨ ਹੋ ਕੇ, ਗਰੀਬੜਾ ਹੋ ਕੇ ਹੀ ਆਉਂਦਾ ਹੈ। ਇੱਥੇ ਹਰ ਕੋਈ ਲੰਗਰ ਛਕ ਸਕਦਾ ਹੈ। ਔਰ ਜਿਹੜਾ ਗੁਰੂ ਦਾ ਦਸਵੰਧ ਹੈ, ਜੇ ਤੁਸੀਂ ਆਖੋ ਵੀ ਇਹ ਕੱਟ ਲਈਏ ਤੇ ਗਰੀਬ ਨੂੰ ਦਈਏ, ਇਹਦਾ ਸਿੱਧਾ ਜਿਹਾ ਅਰਥ ਇਹ ਨਿਕਲਿਆ ਵੀ ਗੁਰਦੁਆਰੇ ਨੂੰ ਜਿੰਦਰਾ ਲਾ ਦਈਏ, ਇੱਥੇ ਮਾਇਆ ਨਹੀਂ ਦੇਣੀ, ਗਰੀਬ ਨੂੰ ਦੇ ਦਿਓ। ਹੁਣ ਮੈਨੂੰ ਦੱਸੋ ਵੀ ਤੁਸੀਂ ਕਿੰਨੇ ਕੁ ਗਰੀਬਾਂ ਦੀ ਗਰੀਬੀ ਦੂਰ ਕਰ ਸਕਦੇ ਹੋ? ਦਰਅਸਲ ਮਰਿਆਦਾ ਇਹ ਹੈ ਵੀ 9 ਹਿੱਸੇ ਤੇਰੇ ਨੇ, 10ਵਾਂ ਹੀ ਤੂੰ ਗੁਰੂ ਘਰ ਚੜਾਉਣਾ ਹੈ। ਉਹ ਜਿਹੜੇ 9 ਹਿੱਸੇ ਨੇ ਨਾ, ਉਹ ਨਜਾਇਜ਼ ਖਰਚੇ ਵਿੱਚ ਨਾ ਲਾਇਆ ਕਰ। ਸੌਖੀ ਉਦਾਹਰਣ ਦਿੰਦਾ ਹੈ, ਮੰਨ ਲਓ ਕੋਈ ਭਿਖਾਰੀ ਆ ਗਿਆ ਤੁਹਾਡੇ ਬੂਹੇ ਅੱਗੇ, ਭੁੱਖ ਲੱਗੀ ਹੈ, ਰੋਟੀ ਦਿਓ, ਤੇ ਜਿਹੜੀਆਂ ਆਪਦੇ ਕੋਲ 4 ਰੋਟੀਆਂ ਥਾਲੀ 'ਚ ਪਈਆਂ, ਤੁਸੀਂ ਉਹਦੇ 'ਚੋਂ ਇੱਕ ਚੁੱਕ ਕੇ ਦਓਗੇ ਕਿ ਜਿਹੜੀ ਬਾਪੂ ਅੱਗੇ ਥਾਲੀ ਪਈ ਉਹ ਚੱਕ ਕੇ ਫੜਾ ਦਿਓ ਵੀ ਬਾਪੂ ਭੁੱਖਾ ਰੱਖਣਾ? ਆਪਦਾ ਨਜਾਇਜ਼ ਖਰਚਾ ਘਟਾਓਗੇ। ਆਪਾਂ ਜੋ ਲੱਖ ਰੁਪਈਏ ਦਾ ਕੋਟ ਪੈਂਟ ਪਾਉਣਾ, 20,000 ਦਾ ਪਾ ਲਈਏ, 80,000 ਗਰੀਬ ਗੁਰਬੇ ਨੂੰ ਕੱਪੜੇ ਲੈ ਦਿਓ। ਆਪਾਂ ਨੂੰ 5 ਸਟਾਰ ਹੋਟਲ 'ਚ ਰੋਟੀ ਖਾਣੀ ਹੈ, ਉੱਥੇ 20-25 ਹਜ਼ਾਰ ਬਿੱਲ ਜੂ ਦੇਣਾ, 500-700 ਦਾ ਕਿਸੇ ਢਾਬੇ ਤੋਂ ਖਾ ਲਓ, ਚੰਗੇ ਰੈਸਟੋਰੈਂਟ ਤੋਂ ਖਾ ਲਓ। ਤੋ ਜਿਹੜੀ ਵਾਧੂ ਮਾਇਆ ਨਜਾਇਜ਼ ਖਰਚਾ ਹੈ, ਉਹ ਗਰੀਬ ਗੁਰਬੇ 'ਚ ਦੇ ਦਿਓ। ਆ ਜਿਹੜਾ ਵਾਰ-ਵਾਰ ਕਿਹਾ ਜਾਂਦਾ ਨਾ ਵੀ ਗੁਰੂ ਦੀ ਗੋਲਕ 'ਚ ਨਾ ਪਾਓ ਤੇ ਗਰੀਬ ਨੂੰ ਦਿਓ, ਇਹ ਕਾਮਰੇਡਾਂ ਦੀ ਸੋਚ ਹੈ, ਸਿੱਖੀ ਦਾ ਸਿਧਾਂਤ ਨਹੀਂ ਹੈ।
ਕੀ ਗੱਲ ਹੈ, ਜਿਹੜੀ ਗੁਰੂ ਘਰ ਮਾਇਆ ਆਉਂਦੀ ਆ, ਇਹਦੇ ਲੰਗਰ ਹੀ ਚੱਲਦੇ ਨੇ, ਮੈਡੀਕਲ ਫੈਸਿਲਿਟੀਆਂ ਮਿਲਦੀਆਂ ਨੇ, ਦਵਾਈਆਂ ਮਿਲਦੀਆਂ ਨੇ, ਸਿੱਖੀ ਪ੍ਰਫੁੱਲਤ ਹੁੰਦੀ ਹੈ, ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਸਿੱਖੀ ਦਾ ਫਲਸਫਾ ਪ੍ਰਗਟ ਹੁੰਦਾ, ਨੇਕਨਾਮੀ ਹੋਣ ਦਾ ਉਪਦੇਸ਼ ਦਿੱਤਾ ਜਾਂਦਾ। ਜੇ ਗੁਰਦੁਆਰੇ ਨਾ ਹੋਣ, ਲੰਗਰ ਨਾ ਹੋਵੇ, ਸਿੱਖੀ ਦੀ ਪ੍ਰਥਾ ਖਤਮ ਹੁੰਦੀ ਹੈ। ਜੇ ਤੁਸੀਂ ਆਖੋ ਅਸੀਂ ਘਰ ਸਤਸੰਗ ਕਰਨਾ, ਇੰਨਾ ਇਕੱਠ ਕਰਕੇ ਵਿਖਾਓ ਖਾਂ ਘਰ, ਗੁਆਂਢੀਆਂ ਨਾਲ ਤੇ ਸਾਡੀ ਬਣਦੀ ਨਹੀਂ ਹੁੰਦੀ, ਆਉਣਾ ਕਿਹਨੇ ਆ ਘਰ? ਤੋ ਇਹ ਕੇਂਦਰੀ ਸਥਾਨ ਹੁੰਦੇ ਨੇ ਧਰਮ ਦੇ। ਨਸ਼ੇ ਛੱਡੀਏ, ਨਜਾਇਜ਼ ਖਰਚਾ ਛੱਡੀਏ, ਉਹਦੇ ਚੋਂ ਗਰੀਬਾਂ ਦੀ ਵੀ ਮਦਦ ਕਰੋ। ਤੇ ਗੁਰੂ ਦੀ ਗੋਲਕ ਵੀ ਗਰੀਬ ਹੀ ਵਰਤ ਰਹੇ ਨੇ, ਲੰਗਰ ਪਾਣੀ ਛਕ ਕੇ ਇੱਥੋਂ ਹੀ ਲੁਕਾਈ ਜਾਂਦੀ ਹੈ। ਤੋ ਇਹ ਜਿਹੜਾ ਸਿੱਖੀ ਦਾ ਸਿਧਾਂਤ ਹੈ, ਇਹਦੇ ਤੇ ਬਹੁਤ ਕਈ ਵਾਰ ਕਿੰਤੂ ਪਰੰਤੂ ਉੱਠ ਪੈਂਦਾ ਹੈ। ਖੈਰ।